ਲਗਾਤਾਰ ਧਮਕੀਆਂ ਮਿਲਣ ਦਾ ਜਿਹੜਾ ਦੌਰ ਹੈ, ਸਿਲਸਿਲਾ, ਉਹ ਜਾਰੀ ਹੈ। ਇਹ ਪਵਨ ਨਗਰ ਗਲੀ ਤੋਂ ਲਗਾਤਾਰ ਤਿੰਨ ਦਿਨ ਤੋਂ, ਚੌਦਾਂ, ਪੰਦਰਾਂ, ਸੋਲਾਂ, ਤਿੰਨ ਦਿਨ ਤੋਂ ਲਗਾਤਾਰ ਜਿਹੜੀ ਕਿ ਸੋਲਾਂ ਜੂਨ ਦੀ ਰਾਤ ਅੱਠ ਵਜੇ ਇੱਕ ਬੰਬੀਹਾ ਗਰੁੱਪ ਦੇ ਨਾਂ ਤੋਂ ਮੇਲ ਕੀਤੀ ਗਈ ਹੈ, ਜਿਸ ਦੇ ਵਿੱਚ ਮੁੜ ਤੋਂ ਦੀਪਿਕਾ ਲੁਥਰਾ ਨੂੰ ਜਾਨੋਂ
ਆਫੀਸਰ ਪਹੁੰਚੇ ਹੋਏ ਨੇ ਤੇ ਆਫੀਸਰ ਮੈਡਮ ਪਹੁੰਚੇ ਹੋਏ ਨੇ, ਐਸਪੀ ਗਗਨ ਪਹੁੰਚੇ ਹੋਏ ਨੇ, ਅਧਿਕਾਰੀ ਪਹੁੰਚੇ ਨੇ ਜਿਹੜੇ ਕਿ ਮੁਲਾਕਾਤ ਕਰਨ ਵਾਸਤੇ ਉਹਨਾਂ ਦੇ ਘਰ ਆਏ ਹੋਏ। ਅਹ ਅਧਿਕਾਰੀ ਉੱਚੇ ਪਹੁੰਚੇ ਹੋਏ ਨੇ ਦੀਪਿਕਾ ਰੁ- ਦੇ ਘਰੇ ਤੇ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾਵੇਗੀ, ਕਿਉਂਕਿ ਦੀਪਿਕਾ ਲੁਥਰਾ ਦੇ ਵੱਲੋਂ ਆਪਣਾ ਅਕਾਊਂਟ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਵਾ, ਕਿਉਂਕਿ ਮੇਲ ਇੱਕ ਹੋਰ ਉਸ ਨੂੰ ਮਿਲੀ ਆ।
ਕਿ ਪਰਿਵਾਰ
ਮੇਲ ਤੋਂ ਬਾਅਦ ਹੁਣ ਆਫੀਸਰ ਅੰਦਰ ਗੱਲਬਾਤ ਕਰਨ ਵਾਸਤੇ ਪਹੁੰਚੇ ਦੀਪਿਕਾ ਹਾਊਸ ਨੰਬਰ ਛਿਹੱਤਰ ਤੇ ਫੋਰਸ ਜਿਹੜੀ ਵਧਾ ਦਿੱਤੀ ਗਈ ਆ। ਕੀ ਗੱਲਬਾਤ ਹੁੰਦੀ ਆ, ਬੰਦ ਕਮਰੇ ਦੇ ਵਿੱਚ ਦੀਪਿਕਾ ਲੁਥਰਾ ਨਾਲ ਗੱਲਬਾਤ ਕੀਤੀ ਜਾ ਰਹੀ ਹੈ।
ਇੱਕ ਜਿਹੜਾ ਉਹਨੇ ਅਕਾਊਂਟ ਆਪਣਾ ਡਿਲੀਟ ਕਰ ਦਿੱਤਾ, ਫਿਰ ਇੱਕ ਪੋਸਟ ਜਿਹੜੀ ਮੇਲ ਤੋਂ।
ਨਹੀਂ, ਮੈਂ ਤਾਂ ਸਿਰਫ ਇੱਥੇ ਅਸੀਂ ਅਸੀਂ ਆਏ ਸੀ ਅੱਜ ਇੱਥੇ, ਜਿਹੜੀ ਅਸੀਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਉਹਦਾ ਰਿਵਿਊ ਕਰਨ ਹੀ ਆਏ ਸੀਗੇ ਬਸ ਜੀ, ਹਾਂਜੀ।
ਤੇ ਜਿਹੜੀ ਧਮਕੀ ਮਿਲ ਰਹੀ ਹੈ। ਤੇ ਤਿੰਨ ਦਿਨ ਹੋ ਗਏ ਲਗਾਤਾਰ ਈਮੇਲ ਦੇ ਜ਼ਰੀਏ ਜਾਨੋਂ ਮਾਰਨ ਦੀ ਧਮਕੀ ਮਿਲ ਰਹੀ ਹੈ, ਲੱਗਦਾ ਕਿ ਕੀਤਾ ਜਾਏਗਾ?
ਅਸੀਂ ਉਹਦੇ ਅਸੀਂ ਉਹਦੇ ਤੇ ਵੀ ਵਰਕਆਊਟ ਕਰ ਰਹੇ ਹੈਗੇ ਆ। ਸੁਰੱਖਿਆ ਆਲਰੇਡੀ ਅਸੀਂ ਕਾਫੀ ਪੁਖਤਾ ਇੰਤਜ਼ਾਮ ਕੀਤੇ ਹੋਏ ਆ।
ਹੁਣ ਤੱਕ ਕਿੰਨੇ ਸੁਰੱਖਿਆ ਕਰਮੀ ਹੈਗੀ ਜੀ
ਇੱਥੇ ਦੋ ਹੈਗੇ ਜੀ।
ਇਸ ਸਰ ਜਿਹੜੀ ਕਈ ਚੈਨਲ, ਨਿੱਜੀ ਚੈਨਲ ਦੇ ਉੱਪਰ ਬੈਠ ਕੇ ਰਿਤਿਕਾ ਨੂੰ ਜਿਹੜੀ ਕਿ ਇੰਟਰਵਿਊ ਦਿੱਤੀ ਜਾ ਰਹੀ, ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ, ਲੱਗਦਾ ਕਿ
ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰੂੰਗੀ ਜੀ।
ਹੂੰ।